ਦਲਜਿੰਦਰ, ਦਲਜਿੰਦਰ, ਸਾਨੂੰ ਘਰੋਂ ਨਾ ਕੱਢ, ਸਾਨੂੰ ਘਰੋਂ ਨਾ ਕੱਢ, ਅਸੀਂ ਕਿੱਥੇ ਜਾਵਾਂਗੇ? ਦਲਜਿੰਦਰ, ਏਦਾਂ ਨਾ ਕਰ। ਮੰਮੀ, ਤੂੰ ਸਮਝਾ ਇਹਨੂੰ ਕੁਛ। Mummy, mummy, mummy. Daljinder.
ਹਾਏ ਹਾਏ, ਤੁਹਾਨੂੰ ਕੀ ਹੋਇਆ ਵਾ? ਪਾਣੀ ਲਿਆਵਾਂ? ਕੀ ਹੋਇਆ ਵਾ?
ਕੁਛ ਨਹੀਂ।
ਬੱਤੀ ਜਗਾਵਾਂ। ਹਾਏ ਹਾਏ, ਕੀ ਹੋ ਗਿਆ ਵਾ ਤੁਹਾਨੂੰ? ਪਾਣੀ ਲਿਆਵਾਂ?
ਉਹ ਨਹੀਂ ਨਹੀਂ, ਮੈਂ ਨਹੀਂ ਪੀਣਾ।
ਤੇ ਫਿਰ ਗੱਲ ਕੀ ਹੋਈ ਹੈ, ਦੱਸੋ ਤਾਂ ਸਹੀ। ਕੀ ਦਲਜਿੰਦਰ ਦਲਜਿੰਦਰ ਲਾਈ ਆ?
ਉਹ ਗੱਲ ਦੱਸਣ ਦਾ ਤੇ ਹੌਸਲਾ ਹੀ ਨਹੀਂ ਪੈਣ ਡਿਆ।
ਹਾਏ ਹਾਏ, ਹੋਇਆ ਕੀ, ਮੈਨੂੰ ਦੱਸੋ ਸਹੀ। ਅੱਧੀ ਰਾਤ ਤੁਸੀਂ ਬਿਪਤਾ ਪਾਤੀ ਆ, ਠੀਕ ਵੀ ਹੈਗੇ ਆ?
ਉਹ ਠੀਕ ਹਾਂ ਉਦਾਂ ਤੇ ਮੈਂ।
ਤੇ ਫਿਰ ਕੀ ਹੋਇਆ ਵਾ?
ਬੇੜਾ ਗਰਕ ਹੋ ਗਿਆ ਵਾ।
ਬੇੜਾ ਗਰਕ ਹੋ ਗਿਆ ਵਾ? ਤੁਸੀਂ ਗੱਲ ਕਿਹੜੀ ਕਰਨ ਦੇ, ਹੋਸ਼ 'ਚ ਵੀ ਹੈਗੇ ਆ? ਮੈਨੂੰ ਗੱਲ ਦੱਸੋ, ਤੁਸੀਂ ਕੱਲ ਦੇ ਚੁੱਪ ਚੁੱਪ ਵਾਂ ਤੇ ਮੈਨੂੰ ਤੁਸੀਂ ਫਿਕਰਾਂ 'ਚ ਪਾਇਆ ਵਾ, ਨਾ ਤੁਸੀਂ ਕੋਈ ਗੱਲ ਹੀ ਦੱਸਣ ਦੇ ਆ।
ਉਹ ਜਿਹੜੀ ਗੱਲ ਤੋਂ ਡਰਦੇ ਸੀ ਨਾ, ਉਹੀ ਹੋ ਗਈ ਉਹ।
ਕਿਹੜੀ ਉਹ ਗੱਲ?
ਉਹ ਕੱਲ ਗਿਆ ਸੀ ਨਾ ਮੈਂ ਬੰਬੀ ਤੇ।
ਆਹੋ।
ਤੇ ਸ਼ਾਹ ਟੱਕਰਿਆ ਸੀ ਮੈਨੂੰ।
ਕੀ ਕਹਿੰਦਾ?
ਉਹ ਕਹਿਣ ਡਿਆ।
ਬੋਰਾ ਭਰ ਕੇ ਪੈਸਿਆਂ ਦਾ ਦੇ ਕੇ ਆਏ ਆ ਉਹਨੂੰ, ਤੇ ਨਾ ਤੈਨੂੰ ਕੋਈ ਜਾਣਦਾ, ਨਾ ਪੁੱਛਦਾ, ਨਾ ਗਿੱਛ ਗਿਆ, ਤੂੰ ਐਵੇਂ ਪ੍ਰਧਾਨਗੀਆਂ ਘੋਟਦਾ ਰਹਿਣਾ।
ਉਹ ਯਾਰ, ਅਸੀਂ ਤੇ ਮੰਮੀ ਨਾਲ ਗੱਲ ਕੀਤੀ ਆ ਤੇ ਉਹ ਕਹਿਣ ਡਈ ਵੀ ਕੋਈ ਗੱਲ ਨਹੀਂ, ਤੁਸੀਂ ਠੇਕੇ ਤੇ ਲੈ ਲਿਓ।
ਪਰ ਮੈਂ ਇਹ ਪੈਲੀ ਲੈ ਲਈ ਆ ਭਾ, ਸਿੱਧੀ ਜਿਹੜੀ ਗੱਲ ਈ।
ਤੇ ਫਿਰ ਹਿੰਦਿਆ ਕਰਤੀ ਨਾ ਸ਼ਰੀਕਾਂ ਵਾਲੀ ਗੱਲ ਤੁਸੀਂ।
ਸ਼ਰੀਕਾਂ ਵਾਲੀ ਯਾਰ ਗੱਲ ਇਹ ਚ ਕਾਹਦੀ ਆ? ਜਦੋਂ ਅਗਲੇ ਘਰ ਆਉਣ ਡੇ, ਆਣ ਕੇ ਸਾਨੂੰ ਕਹਿਣ ਡਿਆ ਵੀ ਲੈ ਲਓ, ਲੈ ਲਓ, ਤੇ ਫੇਰ ਆਪਾਂ ਗਾੜੀ ਉਹੀ ਕਹਿੰਦੇ।
ਤੇ ਤੂੰ ਮੇਰੇ ਨਾਲ ਗੱਲ ਤੇ ਕਰਦਾ ਯਾਰ, ਏਦਾਂ ਫਿਰ ਧੜੇਬਾਜ਼ੀਆਂ ਹੋ ਗਈਆਂ ਨਾ ਫਿਰ। ਤੂੰ ਵੀ ਇਹੋ ਰਾਹ ਲੰਘਣਾ ਤੇ ਅਸੀਂ ਵੀ ਇਹੋ ਰਾਹ ਲੰਘਣਾ।
ਯਾਰ ਲੰਘਣਾ ਤੇ ਇਹੀ ਰਾਹ ਵਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਸ਼ਰੀਕਾਂ ਵਾਲੀਆਂ? ਇਹ ਤੇਰੇ ਕੋਈ ਗੱਲਾਂ ਕਰਨ ਵਾਲੀਆਂ ਵਾ? ਅਗਲਿਆਂ ਨੇ ਦਿੱਤੀ ਆ ਤੇ ਪੈਲੀ ਮੈਂ ਲਈ ਆ।
ਹਾਏ ਵੇ ਰੱਬਾ ਮੇਰਿਆ, ਆ ਕਿਹੜਾ ਕੰਮ ਹੋ ਗਿਆ ਵਾ?
ਉਹ ਮੈਂ ਤੇ ਕੱਲ ਦਾ ਦੱਸਿਆ ਹੀ ਨਹੀਂ ਤੈਨੂੰ। ਹੁਣ ਤੇ ਉਹ ਸੁਪਨੇ 'ਚ ਵੀ ਨਹੀਂ ਜੀਣ ਦੇਣ ਡੇ ਮੈਨੂੰ।
ਤੁਸੀਂ ਮੇਰੇ ਕੋਲ ਕੱਲ ਦਾ ਕਿਉਂ ਨਹੀਂ ਨਾਂ ਲਿਆ? ਆੜੀ ਮਾਈ ਬੈਠੀ ਹੈ ਨਾ, ਘਰਾੜੇ ਡਈ ਨਾ ਮਾਰਨ ਇੱਥੇ ਬਾਹਰ, ਇਹਨੂੰ ਤੇ ਜਾ ਕੇ ਮੈਂ ਪੁੱਛਦੀ ਆ ਵੀ ਆਹ ਕੰਮ ਤੁਸੀਂ ਕਿਹੜਾ ਕਰਤਾ ਵਾ?
ਇਹਨਾਂ ਚੋਰੀ ਵੇਚੀ ਆ ਸਾਡੇ ਤੋਂ।
ਕੋਈ ਨਹੀਂ, ਚੋਰੀ ਤੇ ਵੇਚ ਲਈ ਹੈ ਨਾ, ਇਹਦੇ ਨਤੀਜੇ ਮਾੜੇ ਹੀ ਨਿਕਲਣੇ ਇਹਨਾਂ ਵਾਸਤੇ। ਤੇ ਮੇਰੀ ਗੱਲ ਸੁਣੋ, ਤੁਸੀਂ ਕੋਈ ਫਿਕਰ ਨਹੀਂ ਕਰਨੀ। ਜਦੋਂ ਉਹ ਪੈਲੀ ਤੁਹਾਡੀ ਹੈ ਹੀ ਨਹੀਂ ਸੀ ਤੇ ਦਫਾ ਹੋਣ ਦੋ, ਜਿੱਥੇ ਚਲ ਗਈ ਚਲ ਗਈ ਆ। ਸਾਨੂੰ ਉਹ ਪੈਲੀ ਨਾਲ ਕੋਈ ਭਾਅ ਨਹੀਂ ਆ।
ਉਹ ਮੈਂ ਤੇ ਸ਼ਾਹ ਨੂੰ ਸਗੋਂ ਉੱਤੋਂ ਦੀ ਪੁੱਛਣ ਡਿਆ ਸੀ ਵੀ ਠੇਕਾ ਕਿੰਨਾ ਦਿੰਦੇ ਤੁਸੀਂ?
ਤੇ ਉਹਨੇ ਗਾੜੀਓਂ ਆਹ ਗੱਲ ਦੱਸਤੀ।
ਕਿਹੜਾ ਕੰਮ ਕਰ ਛੱਡਿਆ ਇਹਨਾਂ ਨੇ, ਜਿਹੜਾ ਇਹਨਾਂ ਦੀ ਆਸ ਨਹੀਂ ਸੀ ਨਾ, ਇਹਨਾਂ ਨੇ ਉਹ ਕੰਮ ਕਰ ਦਿੱਤਾ ਵਾ। ਇਹ ਮਾਵਾਂ ਧੀਆਂ ਉਦੋਂ ਦੀਆਂ ਰਲੀਆਂ ਚੁਗਣ ਡੀਆਂ ਸੀ। ਇਹ ਫੋਨ ਤੇ ਵੀ ਇੱਕ ਦੂਜੇ ਨਾਲ ਖਿਚੜੀ ਪਕਾਉਂਦੀਆਂ ਰਹਿੰਦੀਆਂ ਸੀ, ਕਦੀ ਉਹਦਾ ਫੋਨ ਆ ਜਾਂਦਾ ਸੀ, ਕਦੀ ਇਧਰੋਂ ਚੱਲ ਜਾਂਦਾ ਸੀ। ਮੈਂ ਵੀ ਸੋਚਦੀ ਸੀ, ਖਰੇ ਕਿਹੜੇ ਕੰਮ ਹੋਣਦੇ ਆ ਇਹਨਾਂ ਦੇ।
ਉਹ ਚੱਲ, ਅੱਧੀ ਰਾਤ ਨੂੰ ਤੂੰ ਬੋਲ ਨਾ, ਸਵੇਰੇ ਪੁੱਛ ਲਈਂ ਜੋ ਪੁੱਛਣਾ।
ਬੋਲਾਂ ਕਿਉਂ ਨਾ, ਸੱਚੀ ਫਿਕਰ ਦੇ ਵਿੱਚ ਪਾਤਾ ਵਾ, ਇਹ ਕੰਮ ਚੰਗਾ ਕੀਤਾ ਇਹਨਾਂ ਨੇ?
ਮੇਰਾ ਸਿਰ ਪਾੜ ਚੱਲਿਆ ਵਾ।
ਹੱਦ ਹੀ ਹੋਈ ਆ ਕਿਤੇ ਇਹਨਾਂ ਮਾਵਾਂ ਧੀਆਂ ਵਾਲੀ। ਲੈ ਵੀ ਹੱਦੋਂ ਪਰੇ ਹੀ ਹੋ ਗਈਆਂ ਵਾ। ਇੰਨਾ ਇਹਨਾਂ ਨੂੰ ਹਾਲੇ ਸਮਝਾਇਆ, ਇੰਨਾ ਇਹਨਾਂ ਕੀਤਾ, ਪਰ ਇਹਨਾਂ ਨੂੰ ਕਿਤੇ ਮਾਸਾ ਤਰਸ ਨਹੀਂ ਆਇਆ ਵੀ ਇਹ ਵੀ ਸਾਡੇ ਕੋਲ ਲੱਗਦੇ ਆ। ਤੇ ਮੇਰੀ ਸੁਣ ਲਓ ਹੁਣ ਇੱਕ ਗੱਲ ਬੰਦਿਆਂ ਵਾਂਗੂ। ਹੁਣ ਮਾਤਾ ਨੂੰ ਨੀ ਮੈਂ ਘਰ ਰੱਖਣਾ ਤੇ ਨਾ ਮੈਨੂੰ ਵਿਵਾੜਨਾ ਜੇ, ਸਿੱਧੀ ਗੱਲ ਜੇ। ਮੈਂ ਹੁਣ ਵੀ ਕਹਿਣ ਡਈ ਤੇ ਮੈਂ ਹੁਣ ਬਾਅਦ ਚ ਵੀ ਕਹਿਣਾ ਜੇ।
ਕੱਢ ਦੇ ਇਹਨੂੰ ਘਰੋਂ, ਇਹਨੇ ਇਦਾਂ ਨਹੀਂ ਘਰੋਂ ਖਾਣਾ।
ਮੈਂ ਕੱਢ ਦੇਣਾ, ਮੇਰੇ ਕੋਲ ਨਹੀਂ ਖਵਾਲੀਆਂ ਜਾਂਦੀਆਂ। ਜਦੋਂ ਅਸੀਂ ਇਹਨਾਂ ਦੇ ਨੂੰਹ ਪੁੱਤ ਨਹੀਂ ਹੈਗੇ, ਅਸੀਂ ਇਹਨਾਂ ਦੇ ਕੁਛ ਲੱਗਦੇ ਹੀ ਨਹੀਂ ਆ, ਤੇ ਮੈਂ ਨਹੀਂ ਇਹਨੂੰ ਸਾਂਭਣਾ, ਠੀਕ ਵਾ ਨਾ? ਮੈਂ ਜਾਨੀ ਹੁਣ ਇਹਦੇ ਵੱਲ ਵੀ ਇਹ ਕਿਹੜਾ ਕੰਮ ਕਰ ਛੱਡਿਆ ਤੁਸੀਂ। ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ। ਲੈ ਵੀ ਉਹ ਕੰਮ ਇਹਨਾਂ ਕਰਕੇ ਹੀ ਛੱਡਿਆ ਜਿਹਦੇ ਉੱਤੇ ਇਹ ਤੁਰੀਆਂ ਸੀ। ਚੱਲ ਕੋਈ ਨਹੀਂ, ਰੋਣਾ ਹੀ ਇਹਨਾਂ ਨੇ ਇੱਕ ਨਾ ਇੱਕ ਦਿਨ, ਵੇਖਿਓ ਸਹੀ, ਤੁਹਾਡੇ ਸਾਹਮਣੇ ਹੀ ਆ। ਨਾ ਇਹ ਰੋਣਗੀਆਂ ਤੇ ਗੱਲ ਕਰਿਓ।
ਮੇਰੀ ਗੱਲ ਸੁਣ, ਕੁੜੀ ਨੇ ਉੱਠ ਜਾਣਾ ਵਾ। ਐਵੇਂ ਅੱਧੀ ਰਾਤ ਹੁਣ ਰੌਲਾ ਪਾਇਆ ਵਾ, ਸਾਡਾ ਤੇ ਬੇੜਾ ਗਰਕ ਹੋਇਆ ਹੀ ਆ। ਉਹਨੂੰ ਤੇ ਵਿਚਾਰੀ ਨੂੰ ਸੌਣ ਦੇ ਹੁਣ। ਜੇ ਮੰਮੀ ਨਾਲ ਗੱਲ ਕਰਨੀ ਵੀ ਆ ਨਾ ਤੇ ਸਵੇਰੇ ਕਰੀਂ, ਠੀਕ ਆ ਨਾ? ਹੁਣ ਨਹੀਂ ਕਰਨਾ ਕੋਈ ਵੀ ਫਾਇਦਾ, ਐਵੇਂ ਆਂਢ ਗੁਆਂਢ ਇਕੱਠਾ ਕਰੇਂਗੀ। ਚੁੱਪ ਕਰਕੇ ਤੇ ਸੌਂ ਜਾ।
ਮੈਂ ਹੁਣੇ ਜਾਣਾ ਵਾ ਮਾਤਾ ਵੱਲ, ਠੀਕ ਵਾ ਨਾ? ਮੇਰੇ ਕੋਲ ਇਹ ਗੱਲ ਬਰਦਾਸ਼ਤ ਨਹੀਂ ਗੀ ਹੋਂਦੀ ਹੈਗੀ।
ਉਹ ਚੁੱਪ ਕਰਕੇ ਉਹ ਨਹੀਂ ਨਾ, ਉਹ ਨਾ ਜਾ ਉੱਥੇ, ਉਹਨੇ ਤਮਾਸ਼ਾ ਲਾਉਣਾ ਵਾ ਹੁਣ ਉੱਥੇ।
ਸਵੇਰੇ ਗੱਲ ਕਰ ਲਈਂ। ਕਾਹਦਾ ਤਮਾਸ਼ਾ ਲਾਉਣਾ ਵਾ?
ਉਹ ਚੁੱਪ ਕਰਕੇ ਲੰਮੇ ਪੈ ਜਾ ਇੱਥੇ, ਜੋ ਹੋਣਾ ਸੀ ਉਹ ਤੇ ਹੋ ਗਿਆ ਵਾ ਹੁਣ।
ਵੀ ਉਹਨਾਂ ਨੇ ਚੰਗੀ ਕੀਤੀ ਆ।
ਉਹ ਬੈਠੀ ਰਹਿ ਚੁੱਪ ਕਰਕੇ ਇੱਥੇ ਹੁਣ।
ਖਾਣਾ ਇੱਥੋਂ ਆ, ਜਿਹੜੀ ਥਾਲੀ 'ਚ ਖਾਣਾ ਉਹਦੇ ਵਿੱਚ ਇਹ ਛੇਕ ਕਰਨ ਡੀਆਂ ਵਾ। ਇਹ ਕੰਮ ਚੰਗੇ ਇਹਨਾਂ ਵਾਸਤੇ? ਜੁੱਲੀ ਬਿਸਤਰਾ ਚੁੱਕ ਕੇ ਨਾ ਤੇ ਘਲਾਉਣੀ ਉਸ ਗਾਤ ਕੋਲ ਵੀ ਸਾਂਭ ਹੁਣ ਇਹਨੂੰ, ਸਾਡੇ ਕੋਲ ਨਹੀਂ ਸਾਂਭੀ ਜਾਂਦੀ।
ਮੇਰੀ ਗੱਲ ਸੁਣ, ਉੱਥੇ ਮੇਰੇ ਹਿਸਾਬ ਨਾਲ ਮਾਸੀ ਨੂੰ ਨਹੀਂ
ਸੁਣਦੀ ਤਾਂ ਹੋਣੀ ਆ, ਕਿਹੜੀ ਸੁੱਤੀ ਹੋਣੀ ਆ।
ਜੇ ਮਾਸੀ ਨੂੰ ਪਤਾ ਹੁੰਦਾ ਨਾ ਤੇ ਉਹਨੇ ਮੈਨੂੰ ਦੱਸ ਦੇਣਾ ਸੀ ਗੇਤਾ ਹੀ। ਇਹ ਗੱਲ ਨੂੰ ਤੇ ਹੋ ਗਿਆ 10 ਦਿਨ।
ਹੱਦ ਹੀ ਹੋਈ ਆ ਲੈ ਵੀ। ਕਿਹੜੇ ਕੰਮ ਕਰ ਦਿੱਤੇ ਇਹਨਾਂ ਨੇ, ਹੈਂ? ਕੀ
ਚੱਲ ਚੁੱਪ ਕਰਕੇ ਤੇ ਸੌਂ ਜਾ ਹੁਣ, ਸਵੇਰੇ ਜਾਈਂ ਜੋ
ਸੱਚੀ ਮੈਨੂੰ ਨੀਂਦ ਆਉਂਦੀ ਆ, ਮੈਂ ਕਿੱਦਾਂ ਸੌਂ ਜਾਂ? ਮੈਨੂੰ ਨਹੀਂ ਨੀਂਦ ਆਉਂਦੀ।
ਉਹ ਰਹਿ ਗਏ ਆ 2-3 ਘੰਟੇ ਹੋਰ।
ਮੈਂ ਜਿੰਨਾ ਤੱਕ ਇਹਨਾਂ ਨੂੰ ਇੱਥੋਂ ਘਰੋਂ ਕੱਢਿਆ ਨਾ, ਓਨਾ ਤੱਕ ਨਹੀਂ ਮੈਨੂੰ ਨੀਂਦ ਆਉਣੀ, ਵੇਖ ਲਿਓ ਭਾਵੇਂ। ਜਿੰਨਾ ਤੱਕ ਇਹਨਾਂ ਨੂੰ ਨਤੀਜਾ ਨਾ ਮਿਲਿਆ ਜਿਹੜਾ ਕੰਮ ਇਹਨਾਂ ਨੇ ਕੀਤਾ ਵਾ, ਓਨਾ ਤੱਕ ਮੇਰੀ ਜਾਨ ਨੂੰ ਸਬਰ ਨਹੀਂ ਜੇ ਹੋਣਾ, ਵੇਖ ਲਿਓ ਭਾਵੇਂ।
ਤੂੰ ਹੁਣ ਦੱਸ ਫਿਰ ਕੀ ਕਰੀਏ?
ਹੁਣ ਮੈਂ ਕਰ ਲੂੰ ਜੋ ਕਰਨਾ। ਇਹਨਾਂ ਨੇ ਤੇ ਕਰ ਲਿਆ ਨਾ ਆਪਣਾ ਰਾਂਝਾ ਰਾਜੀ, ਹੁਣ ਮੈਂ ਵੀ ਕਰਕੇ ਛੱਡੂੰ। ਪਏ ਓ ਲੰਮੇ ਹੁਣ, ਕੋਈ ਨਹੀਂ।
ਡਈ ਆ ਰੋਣ, ਕਰ ਦੇ ਬੱਤੀ ਬੰਦ।
ਮੈਨੂੰ ਆਪ ਦਾਦੀ ਕੋਲ ਪੈਸੇ ਨਹੀਂ ਲੈਣੇ ਚਾਹੀਦੇ ਸੀ। ਮੈਂ ਗਲਤੀ ਕਰਤੀ ਪੈਸੇ ਲੈ ਕੇ। ਸਾਨੂੰ ਸਕੂਲੇ ਇਹ ਥੋੜ੍ਹੀ ਨਾ ਮੈਡਮਾਂ ਸਿਖਾਉਂਦੀਆਂ ਵਾ ਵੀ ਵੱਡਿਆਂ ਕੋਲ ਪੈਸੇ ਲਓ ਤੇ ਪੈਸੇ ਲੈ ਕੇ ਤੇ ਇੱਧਰ ਉੱਧਰ ਗੱਲ ਪਹੁੰਚਾਓ। ਮੈਂ ਗਲਤੀ ਕੀਤੀ ਹੈ, ਮੈਨੂੰ ਪੈਸੇ ਵਾਪਸ ਕਰਨੇ ਹੀ ਪੈਣੇ ਆ। ਨਾਲੇ ਕਹੂੰਗਾ, ਦਾਦੀ ਮਾਫ ਕਰ ਦਿਓ। ਚੱਲ ਜਾਨਾ ਵਾ। ਦਾਦੀ, ਦਾਦੀ ਕਿੱਥੇ ਹੋ?
ਆ ਜਾ ਗੋਪੀ, ਮੈਂ ਰਸੋਈ 'ਚ ਆਂ। ਹਾਂ, ਦੱਸ।
ਹਾਂਜੀ, ਆ ਲਓ ਪੈਸੇ ਤੁਹਾਡੇ, ਸੌਰੀ।
ਇਹ ਕਿਹੜੇ ਪੈਸੇ ਆ?
ਜਿਹੜੇ ਤੁਸੀਂ ਮੈਨੂੰ 200 ਰੁਪਇਆ ਦਿੱਤਾ।
ਤੇ ਇਹ ਕਾਹਦੇ ਲਈ ਵਾਪਸ ਕਰਨ ਡਿਆ ਵਾਂ? ਕੋਈ ਖਾਣ ਨੂੰ ਚੀਜ਼ ਲੈ ਲਈ।
ਸਾਡੇ ਸਕੂਲੇ ਇਹ ਚੀਜ਼ਾਂ ਨਹੀਂ ਸਿਖਾਉਂਦੇ। ਕਹਿੰਦੇ ਆ ਵੀ ਪੈਸਿਆਂ ਦੇ ਪਿੱਛੇ ਨਹੀਂ ਮਰ ਜਾਈਦਾ ਕਿਸੇ ਦੇ।
ਚੱਲ ਕੋਈ ਗੱਲ ਨਹੀਂ, ਰੱਖ ਲਾ, ਪਤੰਗ ਪਤੰਗ ਲੈ ਆਵੀਂ।
ਹੈਗੀਆਂ ਮੇਰੇ ਕੋਲ ਪਤੰਗਾਂ, ਮੈਨੂੰ ਚਾਹੀਦੀ।
ਲੈ ਦੱਸ ਆ, ਕਿੱਦਾਂ ਦੇ ਕੰਮ ਕਰਨ ਡਿਆ ਤੂੰ, ਹੈਂ?
ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਵੀ ਮੰਮਾ ਨੂੰ ਨਾ ਦੱਸਿਓ। ਜਿੰਨੇ ਤੁਸੀਂ ਵੀ ਪਿਆਰੇ ਹੋ ਮੇਰੇ ਲਈ, ਓਨੇ ਮੰਮਾ ਵਾ।
ਨਹੀਂ ਪੁੱਤ, ਮੈਂ ਮੰਮਾ ਨੂੰ ਕਿਉਂ ਦੱਸਣਾ ਵਾ? ਮੈਨੂੰ ਨਹੀਂ ਪਤਾ? ਜੇ ਮੈਂ ਮੰਮਾ ਨਾਲ ਗੱਲ ਕੀਤੀ ਤੇ ਤੈਨੂੰ ਕੁੱਟੂ ਮਾਰੂਗੀ।
ਠੀਕ ਆ, ਪੈਸੇ ਜਿਹੜੇ ਤੁਸੀਂ ਰੱਖ ਲਓ, ਮੈਨੂੰ ਨੀ ਚਾਹੀਦੇ।
ਮੈਂ ਤੇ ਕਿਹਾ ਤੂੰ ਰੱਖ ਲਾ।
ਕੋਈ ਨਹੀਂ, ਮੈਂ ਉੱਧਰ ਦਾਦੂ ਨਾਲ ਜਾ ਕੇ ਕੋਈ ਚੀਜ਼ ਲਿਆਉਂਗਾ। ਮੈਨੂੰ ਪੈਸੇ ਨਹੀਂ ਚਾਹੀਦੇ ਵੀ, ਜਿੰਨੇ ਤੁਸੀਂ ਮੇਰੇ ਲਈ ਪਿਆਰੇ ਓਨੇ ਮੰਮਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਜਿਹੜੀ ਚੀਜ਼ ਲੈਣੀ ਆ ਨਾ, ਦਾਦੂ ਨਾਲ ਚੱਲ ਜੀਂ ਤੇ ਜਾ ਕੇ ਲੈ ਆ।
ਠੀਕ ਆ।
ਠੀਕ ਆ ਨਾ? ਚੱਲ ਆ ਤੇ ਤੂੰ ਗੱਲ ਬੜੀ ਵਧੀਆ ਕੀਤੀ ਆ।
ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਆਪੇ ਚੀਜ਼ ਲੈ ਆਉਂਗਾ ਦਾਦੂ ਨਾਲ ਜਾ ਕੇ।
ਜਾ ਫਿਰ, ਬਾਹਰੇ ਹੀ ਆ, ਜਾ ਕੇ ਤੇ ਲੈ ਆ। ਮੁੰਡਾ ਵੇਖ ਕਿੱਡਾ ਸਿਆਣਾ ਨਿਕਲਿਆ ਈ ਓ। ਦਿਮਾਗ ਨਾਲ ਸੋਚਿਆ ਹੋਣਾ ਵਾ ਫਿਰ ਵੀ, ਵੀ ਦਾਦੀ ਦਾਦਾ ਵਾ ਤੇ ਦਾਦੀ ਦਾਦਾ ਹੀ ਰਹਿਣੇ ਆ, ਤੇ ਪੈਸੇ ਵੀ ਵਾਪਸ ਕਰ ਗਿਆ ਵੀ ਨਹੀਂ, ਮੈਂ ਨਹੀਂ ਗੇ ਲੈਣੇ। ਚਲ ਕੋਈ ਗੱਲ ਨਹੀਂ, ਆਪੇ ਨਾਲ ਜਾ ਕੇ ਇਹਨਾਂ ਦੇ ਤੇ ਚੀਜ਼ ਲੈ ਆਉਂਦਾ ਵਾ ਜਿਹੜੀ ਵੀ ਲੈਣੀ ਆ। ਮਾਰ ਆਏ ਜੇ ਬਾਹਰੋਂ ਫੇਰ?
ਆਹੋ, ਮਾਰ ਕੇ ਆਇਆ ਤੇ ਮੈਂ ਕਿਹਾ ਚੱਲ ਪੀਨਾ ਵਾ ਕੋਈ ਚਾਹ ਪਾਣੀ।
ਲਿਆਉਣੀ ਚਾਹ, ਕੋਈ ਗੱਲ ਨਹੀਂ, ਬਣਾਉਣੀ ਆ ਘੁੱਟ। ਮੈਂ ਵੀ ਤੁਹਾਡੇ ਵੱਲ ਆਈ ਹਾਂ।
ਹਾਂ, ਦੱਸੋ।
ਵੀ ਮੈਂ ਗੁਰਪ੍ਰੀਤ ਨੂੰ ਕੱਲ ਪੁੱਛਿਆ ਨਹੀਂ ਵੀ ਤੇਰੀ ਮੰਮੀ ਕਿੱਥੇ ਗਈ ਆ?
ਹਾਂ। ਤੇ ਕੀ ਦੱਸਿਆ ਨੇ?
ਪਹਿਲਾਂ ਦੱਸੇ ਨਾ।
ਅੱਛਾ।
ਫਿਰ ਮੈਂ ਪੈਸਿਆਂ ਦਾ ਦਿੱਤਾ ਲਾਲਚ ਵੀ 200 ਰੁਪਈਆ ਦਊਂ।
ਅੱਛਾ।
ਫੇਰ ਦੱਸਤਾ ਮੈਨੂੰ ਵੀ ਪਤਾ ਨਹੀਂ ਪੈਸੇ ਜਮ੍ਹਾਂ ਕਰਾਉਣ ਗਈ ਆ, ਪੈਸੇ ਪੈਸੇ ਡਈ ਸੀ ਕਰਨ।
ਅੱਛਾ।
ਤੇ ਉਹ ਹੁਣ ਆਣ ਕੇ ਤੇ ਮੈਨੂੰ ਪੈਸੇ ਵਾਪਸ ਕਰ ਗਿਆ। ਮੈਂ ਰਸੋਈ 'ਚ ਹਾਂ।
ਅੱਛਾ।
ਦਾਦੀ, ਆਪਣਾ 200 ਰੁਪਈਆ ਲੈ ਲਓ। ਤੇ ਮੈਂ ਕਿਹਾ, ਇਹ ਕਿਉਂ ਵਾਪਸ ਕਰਨ ਡਿਆ ਵਾ? ਨਹੀਂ ਦਾਦੀ, ਸਾਡੇ ਸਕੂਲ ਇਹ ਨਹੀਂ ਸਿਖਾਉਂਦੇ ਵੀ ਪੈਸੇ ਲੈਣੇ ਆ, ਤੇ ਮੈਂ ਨਾ ਤੁਹਾਨੂੰ ਵੀ ਓਨਾ ਹੀ ਪਿਆਰ ਕਰਦਾ ਵਾਂ ਜਿੰਨਾ ਮੈਂ ਮੰਮੀ ਨੂੰ ਕਰਦਾ ਵਾਂ, ਤੇ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਤੇ ਮੈਂ ਦਾਦੂ ਨਾਲ ਜਾ ਕੇ ਤਾਂ ਆਪੇ ਲੈ ਆਊਂਗਾ।
ਅੱਛਾ। ਓ ਰਮਨ, ਮੁੰਡਾ ਤੇ ਸਮਝਦਾਰ ਵਾ, ਉਹ ਗੱਲ ਸਮਝਦਾ ਸਾਰੀ ਵੀ ਮੇਰੀ ਮਾਂ ਗਲਤ ਵਾ।
ਮੁੰਡਾ ਤੇ ਸਹੀ ਆ।
ਪਰ ਉਹਨੂੰ ਜਿੱਦਾਂ ਸਿਖਾਲਦੀ ਆ ਨਾ, ਉਹ ਉਦਾਂ ਕਰਦਾ ਵਾ ਨਾ, ਅਜੇ ਬੱਚਾ ਵਾ, ਉਹਨੂੰ ਪੂਰੀ ਸਮਝ ਨਹੀਂ ਗੀ ਹੈਗੀ।
ਆਪ ਕੀ ਕਰਨਾ ਤੇ ਕੀ ਨਹੀਂ ਕਰਨਾ।
ਜਿੱਦਾਂ ਕੱਲ ਉਹਨੂੰ ਸਿਖਾਲ ਕੇ ਗਈ ਸੀ ਵੀ ਤੇਰੇ ਦਾਦਾ ਦਾਦੀ ਨਹੀਂ ਗੇ ਹੈਗੇ ਤੇ ਉਹਨਾਂ ਨਾਲ ਨਾ ਕੋਈ ਤੂੰ।
ਅੱਛਾ, ਕੀ ਕਹਿੰਦੀ ਵੀ ਦਾਦੀ ਤੇ ਦਾਦਾ ਹੈ ਨਹੀਂ ਤੇਰੇ?
ਆਹੋ, ਉਹ ਨਹੀਂ ਤੇਰੇ ਕੁਛ ਵੀ ਲੱਗਦੇ, ਪਰ ਮੁੰਡਾ ਸਿਆਣਾ ਵਾ, ਚੱਲ ਜੇ ਕੋਈ ਚੀਜ਼ ਮੰਗੂ ਨਾ ਤੁਹਾਡੇ ਕੋਲ ਤੇ ਲਿਆ ਦਿਓ ਉਹਨੂੰ।
ਉਹ ਰਮਨ, ਨਿਆਣੇ ਤੇ ਵਿਚਾਰਾ ਜਿੱਦਾਂ ਉਹਨੂੰ ਕਹਿਤਾ ਉਹਨੇ ਮੰਨੀ ਜਾਣਾ, ਠੀਕ ਹੈ ਕਿ ਨਹੀਂ? ਹੁਣ ਰੋਟੀ ਪਾਣੀ ਉਹਨੇ ਉਦੋਂ ਕੋਲ ਵੀ ਖਾਣਾ।
ਮੈਨੂੰ ਤਾਂ ਲੱਗਦਾ ਰੋਟੀ ਕਿੱਥੇ ਦਿੰਦੀ ਹੋਣੀ ਆ, ਅੱਜ ਵੀ ਵੇਖ ਲਓ ਪਤਾ ਨਹੀਂ ਕਿਹੜੇ ਪਾਸੇ ਨਿਕਲ ਗਈ ਆ। ਉਹ ਅੰਦਰ ਦੇ ਜਾਂਦੀ ਉਹਨੂੰ, ਭੁੱਖਾ ਭਾਣਾ ਬੈਠਾ ਰਹਿੰਦਾ ਵਾ। ਕਿਸੇ ਵੇਲੇ ਤੇ ਮੇਰਾ ਜੀ ਕਰੂਗਾ ਚੱਲ ਉਹਨੂੰ ਤਾਂ ਦੋ ਫੁਲਕੇ ਦੇਵਾਂ, ਕਿਹੜਾ ਉਹਦਾ ਧਿਆਨ ਰੱਖਣ ਡਈ ਇਹਨਾਂ। ਪਤਾ ਨਹੀਂ ਵੀ ਕਿਹੜੇ ਚੱਕਰਾਂ ਦੇ ਵਿੱਚ ਘੁੰਮਦੀ ਫਿਰਦੀ, ਹੱਥ 'ਚ ਲਿਫਾਫਾ ਫੜਿਆ ਹੁੰਦਾ ਵਾ, ਕਦੀ ਆਣੂ ਚਲ ਜਾਂਦੀ, ਕਦੀ ਆਣੂ ਚਲ ਜਾਂਦੀ।
ਜੇ ਨਹੀਂ ਨਾ ਦਿੰਦੀ ਮੁੰਡੇ ਨੂੰ ਰੋਟੀ ਤੇ ਤੂੰ ਵੀ ਪੁੱਛ ਲਿਆ ਕਰ।
ਕੋਈ ਗੱਲ ਨਹੀਂ, ਹੁਣ ਜਦੋਂ ਮੈਂ ਰੋਟੀ ਪਕਾਉਂਗੀ ਨਾ ਪਹਿਲਾਂ ਉਹਨੂੰ ਹੀ ਫੜਾਉਂਗੀ, ਕੀ ਪਤਾ ਖਾਧੀ ਵੀ ਹੁੰਦੀ ਆ ਕਿ ਨਹੀਂ। ਮਾਂ ਤੋਂ ਡਰਦਾ ਹੀ ਕਹੀ ਜਾਂਦਾ ਵਾ ਨਹੀਂ ਮੈਂ ਰੋਟੀ ਖਾ ਲਈ ਆ, ਮੈਨੂੰ ਰੋਟੀ ਖਵਾਲ ਕੇ ਗਈ। ਮੈਨੂੰ ਲੱਗਦਾ ਨਹੀਂ ਵੀ ਰੋਟੀ ਪਕਾ ਕੇ ਤੈਨੂੰ ਟਾਈਮ ਨਾਲ ਦਿੰਦੀ ਹੋਊਗੀ, ਇੰਨਾ ਕੁ ਤਾਂ ਮੂੰਹ ਹੋਇਆ ਵਾ ਉਹਦਾ।
ਉਹ ਜੇ ਪਕਾਉਂਦੀ ਨਹੀਂ ਤੇ ਖਾਣੀ ਕਿੱਥੋਂ ਆ?
ਇੱਥੇ ਕਦੀ ਕਹਿਣਾ ਦਾਦੀ ਪਰੌਂਠੀਆਂ ਲਾ ਦੇ, ਕਦੀ ਦਾਦੀ ਆਹ ਬਣਾ ਦੇ, ਤੇ ਉਹਨੂੰ ਡਰਦਾ ਕਹਿੰਦਾ ਵੀ ਨਹੀਂਗਾ ਵੀ ਮੰਮੀ ਆਹ ਚੀਜ਼ ਨੂੰ ਜੀ ਕਰਦਾ ਤੇ ਬਣਾ ਦੇ।
ਉਹਨੂੰ ਕੁੱਟਦੀ ਕੱਟਦੀ ਬੜਾ ਵਾ, ਤਾਂ ਡਰਦਾ ਵਿਚਾਰਾ ਉਹ। ਤੇ ਉਹ ਮੇਰੀ ਗੱਲ ਸੁਣ ਰਮਨ, ਤੁਸੀਂ ਦੋ ਚੁੱਲ੍ਹੇ ਤਪਾਏ ਆ, ਮੈਂ ਤਾਂ ਤੈਨੂੰ ਕਹਿਣਾ ਵਾ ਵੀ ਜੇ ਲੋਕ ਬਾਹਰੋਂ ਆਣ ਕੇ ਵੇਖਣਗੇ ਤੇ ਕੀ ਕਹਿਣਗੇ, ਕੋਈ ਰਿਸ਼ਤੇਦਾਰ ਹੀ ਆ ਜਾਊਗਾ ਵੀ ਇੱਕ ਨਹੁੰ ਆ ਤੇ ਉਹ ਵੀ ਤੁਸੀਂ ਅੱਡ ਕੀਤੀ ਆ। ਮੈਂ ਤਾਂ ਕਹਿੰਦਾ ਵੀ ਤੂੰ ਪਿਆਰ ਨਾਲ ਇੱਕ ਵਾਰੀ ਉਹਨੂੰ ਸਮਝਾ ਕੇ ਵੇਖ ਲਾ ਵੀ ਦਲਜਿੰਦਰ ਇਹਨਾਂ ਕੰਮਾਂ 'ਚ ਕੱਖ ਨਹੀਂ ਰੱਖਿਆ ਤੇ ਆਖੇ ਲੱਗ ਜਾ।
ਦੱਸ ਮੈਂ ਕੀ ਕਵਾਂ ਉਹਨੂੰ, ਕੀ ਪਤਾ ਕਿਹੜੇ ਮੂੰਹ ਉਹਨੇ ਬੋਲਣਾ ਵਾ ਗਾੜੀ।
ਚੱਲ ਜੇ ਬੋਲੂ ਵੀ ਗੀ ਨਾ ਤੇ ਤੂੰ ਚੁੱਪ ਕੀਤੀ ਰਹੀ, ਇੱਕ ਵਾਰੀ ਸਮਝਾ ਦੇ ਸਹੀ ਉਹਨੂੰ ਕੀ ਕਹਿੰਦੀ ਆ ਉਹ।
ਚਲੋ ਮੈਂ ਤੁਹਾਡੇ ਕਹਿਣ ਤੇ ਇੱਕ ਵਾਰ ਕਹਿ ਤੇ ਦਿੰਨੀ ਆ, ਤੇ ਜੇ ਗਾੜੀ ਡੈ ਪਈ ਬੋਲਣ ਉੱਚੀ ਉੱਚੀ, ਵਾਰ ਨੂੰ ਤਲਵਾਰਾਂ ਮਾਰਨ ਡੈ ਪਈ ਤੇ ਫੇਰ?
ਫਿਰ ਵੇਖੀ ਜਾਊਗੀ ਜੋ ਹੋਊ, ਪਰ ਇੱਕ ਵਾਰੀ ਤੂੰ ਚੁੱਪ ਕੀਤੀ ਰਹੀ, ਮੈਂ ਤਾਂ ਤੈਨੂੰ ਇਹੋ ਸੁਝਾਅ ਦਿੰਦਾ, ਆਪੇ ਬੋਲ ਬਾਲ ਕੇ ਹਟ ਜਾਊਗੀ।
ਗੱਲ ਤੇ ਤੁਹਾਡੀ ਵੀ ਠੀਕ ਆ, ਆਂਢ ਗੁਆਂਢ ਵੀ ਕੋਈ ਆ ਜਾਂਦਾ ਵਾ, ਰਿਸ਼ਤੇਦਾਰ ਵੀ ਕੋਈ ਆ ਜਾਂਦਾ ਵਾ, ਵੇਖਣਾ ਤਾਂ ਉਹਨੇ ਹੈ ਹੀ ਆ ਵੀ ਇੱਕ ਜਣੀ ਬਾਹਰਲੀ ਰਸੋਈ 'ਚ ਲੱਗੀ ਆ ਤੇ ਇੱਕ ਜਣੀ ਅੰਦਰਲੀ 'ਚ ਲੱਗੀ ਆ। ਤੇ ਇਹੋ ਜਿਹੀਆਂ ਗੱਲਾਂ ਪਤਾ ਲੱਗਣੋਂ ਤਾਂ ਰਹਿੰਦੀਆਂ ਨਹੀਂ ਆ।
ਤਾਂ ਇਹ ਤਾਂ ਮੈਂ ਕਹਿਣ ਡਿਆ। ਤੇ ਤੂੰ ਉਹਨੂੰ ਇੱਕ ਵਾਰੀ ਪੁੱਛ ਕੇ ਵੇਖ ਲਾ, ਮੰਨੂਗੀ ਤੇ ਠੀਕ ਆ, ਨਹੀਂ ਤੇ ਨਹੀਂ ਸਹੀ, ਫਿਰ ਕੀ ਕਰਨਾ।
ਚੱਲ ਕੋਈ ਗੱਲ ਨਹੀਂ, ਆਉਂਦੀ ਆ ਨਾ ਤੇ ਇੱਕ ਵਾਰ ਸਮਝਾਉਂਦੀ ਆ ਉਹਨੂੰ, ਤੇ ਮੈਂ ਲਿਆਉਂਦੀ ਤੁਹਾਡੇ ਵਾਸਤੇ ਚਾਹ ਦਾ ਕੱਪ ਬਣਾ ਕੇ ਫਿਰ।
ਚਲੋ ਠੀਕ ਆ। ਇਹ ਤੇ ਬੇਇੱਜ਼ਤੀ ਵਾਲੀ ਗੱਲ ਵਾ, ਤੇ ਇਹ ਆ ਵੀ ਲੋਕਾਂ ਨੇ ਕਹਿਣਾ ਵਾ ਵੀ ਇੱਕ ਨੂੰਹ ਆ ਤੇ ਉਹ ਵੀ ਅੱਡ ਕੀਤੀ ਆ, ਜੇ ਕੋਈ ਰਿਸ਼ਤੇਦਾਰ ਆ ਜਾਊ ਤਾਂ ਗੱਲਾਂ ਕਰੂਗਾ। ਸਮਝਾਇਆ ਤਾਂ ਹੈ ਰਮਨ ਨੂੰ, ਹੁਣ ਜੇ ਸਮਝ ਗਈ ਤੇ।
ਚੱਲ ਆ ਚੰਗਾ ਕਿ ਨਹੀਂ, ਅੱਡ ਬਾਰੀ ਆ ਤੇ ਕਿਸੇ ਦੇ ਘਰ ਘੁਰ ਵੀ ਚਲ ਜਾਨੀ। ਅੱਗੇ ਤੇ ਮੈਂ ਡਰਦੀ ਕਿਸੇ ਦੇ ਘਰ ਵੀ ਨਹੀਂ ਸੀ ਜਾਂਦੀ ਤੇ ਨਾ ਇਹ ਜਾਣ ਹੀ ਦਿੰਦੀ। ਹੁਣ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾਓ ਆਓ, ਕੋਈ ਰੋਕ ਟੋਕ ਤੇ ਨਹੀਂ ਹੈਗੀ।
ਲੈ, ਮੇਰਾ ਪੁੱਤ ਨਾ ਉੱਥੇ ਹੀ ਬੈਠਾ ਈ ਜਿੱਥੇ ਮੈਂ ਬਾਹਲ ਕੇ ਗਈ। ਏਦਾਂ ਰਿਹਾ ਕਰ ਮੇਰਾ ਪੁੱਤ ਸੋਹਣਾ ਬਣ ਕੇ, ਚੰਗਾ?
ਬੈਠਾ ਹੀ ਰਿਹਾ ਕਰਾਂ ਮੰਮਾ, ਚੱਲ ਮੈਨੂੰ ਖੇਡਣ ਜਾਣ ਦੋ, ਨਾਲੇ ਮੈਨੂੰ ਭੁੱਖ ਲੱਗੀ ਆ।
ਵੇਖਾਂ ਕਿੱਡਾ ਸੋਹਣਾ ਲੱਗਣ ਡਿਆ ਬੈਠਾ, ਏਦਾਂ ਮੰਮਾ ਦਾ ਕਹਿਣਾ ਮੰਨਿਆ ਕਰ, ਸੋਹਣਾ ਪੁੱਤ ਬਣ ਕੇ।
ਭੁੱਖ ਲੱਗੀ ਆ, ਸਿਰ ਦੇ ਇੱਕ ਰੋਟੀ ਖਾਧੀ ਆ।
ਭੁੱਖ ਲੱਗੀ ਆ? ਤੇ ਚੱਲ ਕੋਈ ਨਹੀਂ, ਜੋ ਖਾਣਾ ਦੱਸ ਦੇ, ਮੈਂ ਬਣਾ ਦਿੰਨੀ ਆ।
ਬਣਾ ਲਓ ਜੋ ਬਣਾਉਣਾ।
ਤੇ ਤੂੰ ਇੱਥੇ ਬੈਠਾ ਬੋਰ ਜੂ ਹੋਣ ਡਿਆ ਤੇ ਤੂੰ ਟੀਵੀ ਵੇਖ ਲੈਂਦਾ।
ਟੀਵੀ ਨਹੀਂ ਵੇਖਣਾ ਮੈਂ, ਰੋਜ਼ ਟੀਵੀ ਵੇਖਣਾ, ਮੈਨੂੰ ਚੰਗਾ ਲੱਗਦਾ।
ਚੱਲ ਕੋਈ ਨਹੀਂ, ਮੈਂ ਬਣਾ ਕੇ ਦਿੰਨੀ, ਜੋ ਵੀ ਤੂੰ ਖਾਣਾ ਵਾ ਨਾ, ਖਾ ਲਾ, ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਦਾਦੀ ਤੇ ਨਹੀਂ ਆਈ ਇੱਧਰ?
ਦਾਦੀ?
ਆਹੋ।
ਨਾ।
ਤੇ ਤੂੰ ਤੇ ਨਹੀਂ ਗਿਆ ਦਾਦੀ ਵੱਲ?
ਮੈਂ ਇੱਥੇ ਬੈਠਾ ਰਹਾਂ।
ਤੈਨੂੰ ਉਹਨਾਂ ਨੇ ਕਵਾਇਆ ਕੁਇਆ ਨਹੀਂ ਨਾ? ਚੱਲ ਏਦਾਂ ਹੀ ਮੇਰਾ ਕਹਿਣਾ ਮੰਨਣਾ ਵਾ, ਠੀਕ ਆ ਨਾ? ਤੂੰ ਨਹੀਂ ਉਹਨਾਂ ਨੂੰ ਬੁਲਾਉਣਾ ਹੈਗਾ, ਤੇ ਜੇ ਉਹ ਤੈਨੂੰ ਬੁਲਾਉਣਗੇ ਵੀ ਨਾ, ਤੇ ਤੂੰ ਤਾਂ ਵੀ ਨਹੀਂ ਉਹਨਾਂ ਨਾਲ ਬੋਲਣਾ। ਚੰਗਾ?
ਮੰਮਾ, ਵੈਸੇ ਮੈਂ ਇੱਕ ਗੱਲ ਕਹਿਣਾ ਵਾ ਵੀ ਆਪਾਂ ਨਾ ਇਕੱਠੇ ਰਹੀਏ।
ਇਕੱਠੇ ਰਹੀਏ? ਵੇ ਜਾ ਵੇ ਭਰਾਵਾ, ਚੁੱਪ ਕਰਕੇ ਤੇ ਬੈਠਾ ਰਹਿ। ਮੈਂ ਤੇ ਮਸਾਂ ਹੀ ਅੱਗੇ ਅੱਡ ਹੋਈ ਆ ਉਹਨਾਂ ਨਾਲੋਂ, ਤੇ ਤੂੰ ਫੇਰ ਇਕੱਠਿਆਂ ਦੀ ਗੱਲ ਕਰਨ ਡਿਆ ਵਾਂ।
ਉਹਨਾਂ ਨੇ ਪਾਪਾ ਨੂੰ ਇੰਨਾ ਔਖਾ ਪਾਲਿਆ ਤੇ ਜਦੋਂ ਹੁਣ ਤੁਹਾਡੀ ਵਾਰੀ ਤੇ ਤੁਸੀਂ ਉਹਨਾਂ ਨਾਲ ਅੱਡ ਹੋਣ ਨੂੰ ਫਿਰਦੇ ਹੋ।
ਤੇ ਔਖਾ ਪਾਲਿਆ ਵਾ ਤੇ ਫਿਰ ਕੀ ਆ? ਅਸੀਂ ਵੀ ਤੇ ਤੈਨੂੰ ਪਾਲਣ ਹੀ ਡਏ ਆ।
ਤੁਹਾਨੂੰ ਪਾਲਣ ਡਏ ਹੋ, ਕੱਲ ਨੂੰ ਜੇ ਮੈਂ ਤੁਹਾਡੇ ਨਾਲ ਇਦਾਂ ਹੀ ਅੱਡ ਹੋ ਜਾਊਂਗਾ ਤੇ ਫੇਰ?
ਤੂੰ ਹੋਈ ਹਾਂ ਭਲਾ ਅੱਡ।
ਤੇ ਫੇਰ ਉਹਨਾਂ ਨੂੰ ਵੀ ਤੇ ਇਦਾਂ ਲੱਗਦਾ ਵਾ।
ਤੈਨੂੰ ਵੇਖੀਂ ਮੈਂ ਛਿੱਤਰ ਕਿੱਦਾਂ ਫੇਰਦੀ, ਤੈਨੂੰ ਮੈਂ ਇਹ ਕਰਕੇ ਪਾਲਣ ਡਈ ਆ ਵੀ ਵੱਡਾ ਹੋ ਕੇ ਤੇ ਤੂੰ ਅੱਡ ਹੋ ਜੇ।
ਤੇ ਫੇਰ ਉਹਨਾਂ ਨਾਲ ਵੀ ਤੇ ਇਦਾਂ ਹੀ ਹੁੰਦੀ ਆ।
ਤੈਨੂੰ ਕੋਈ ਜ਼ਿਆਦੀਆਂ ਸਿਆਣੀਆਂ ਗੱਲਾਂ ਨਹੀਂ ਆਉਣ ਡੈ ਪਈਆਂ?
ਯਾਰ
ਤੂੰ ਜਿੱਡਾ ਕੁ ਹੈਗਾ ਵਾ ਨਾ, ਓਡੀ ਕੁ ਗੱਲ ਕਰਿਆ ਕਰ।
ਮੈਂ ਤੇ ਹਰ ਗੱਲ 'ਚ ਬੁਰਾ ਹੀ ਲੱਗਦਾ ਵਾ ਸਾਰਿਆਂ ਨੂੰ।
ਬੁਰਾ ਨਹੀਂ ਲੱਗਦਾ, ਚੰਗਾ ਹੀ ਲੱਗਦਾ, ਪਰ ਏਡੀ ਵੱਡੀ ਗੱਲ ਨਹੀਂ ਕਰੀਦੀ ਹੋਈਦੀ। ਜਿੱਡਾ ਕੁ ਹੈਗਾ ਨਾ, ਓਡੀ ਕੁ ਗੱਲ ਕਰੀਦੀ ਆ।
ਪਰ ਇਹ ਗੱਲ ਗਲਤ ਵਾ ਜੇ ਮੈਂ ਤੁਹਾਨੂੰ ਕਵਾਂ।
ਕੋਈ ਗੱਲ ਗਲਤ ਨਹੀਂ ਆ, ਠੀਕ ਆ ਨਾ? ਤੂੰ ਇਹਨਾਂ ਗੱਲਾਂ 'ਚ ਨਾ ਆਇਆ ਕਰ, ਤੂੰ ਆਪਣਾ ਬਸ ਖੇਡਣ ਵੱਲ, ਪੜ੍ਹਨ ਵੱਲ ਤੇ ਬਸ ਇਹਨਾਂ ਚੀਜ਼ਾਂ ਵੱਲ ਧਿਆਨ ਰੱਖਿਆ ਕਰ।
ਮੇਰੀ ਗੱਲ ਨਾ ਮੰਨਿਓ ਕਦੀ।
ਮੈਂ ਤੇਰੇ ਲਈ ਨਾ ਕੁਛ ਬਣਾ ਕੇ ਲਿਆਉਣੀ ਆ। ਆਇਆ ਵੱਡਾ ਸਿਆਣਾ ਮੈਨੂੰ ਮੱਤਾਂ ਦੇਣ ਡਿਆ ਵਾ। ਮੈਂ ਤੇਰੇ ਤੋਂ ਵੱਡੀ ਆ ਕਿ ਤੂੰ? ਮੈਨੂੰ ਨਹੀਂ ਪਤਾ ਵੀ ਕੀ ਚੰਗਾ ਕੀ ਮਾੜਾ ਵਾ? ਚੁੱਪ ਕਰਕੇ ਤੇ ਬਹਿ ਜਾ ਇੱਥੇ, ਮੈਂ ਲਿਆਉਣੀ ਬਣਾ ਕੇ ਕੁਛ।
ਜਦੋਂ ਆਪਣੇ ਵਾਰੀ ਕਿਹਾ ਤੇ ਕਿੱਦਾਂ ਦੁੱਖ ਲੱਗਾ ਈ ਆ, ਤੇ ਉਹਨਾਂ ਨੂੰ ਨਹੀਂ ਲੱਗਦਾ ਐਵੇਂ।
ਪਹਿਲਾਂ ਨਾ ਗੁਰਪ੍ਰੀਤ ਨੂੰ ਕੁਛ ਬਣਾ ਕੇ ਦਿੰਨੀ ਆ, ਫੇਰ ਬਾਕੀ ਦੇ ਕੰਮ ਕਰ।
ਦਲਜਿੰਦਰ, ਉਰਾਂ ਆ ਜਰਾ ਇੱਕ ਮੇਰੀ ਗੱਲ ਸੁਣ।
ਹੁਣ ਕਾਹਦੀ ਗੱਲ ਕਰਨੀ ਮੰਮੀ?
ਆ ਜਾ, ਦੱਸਦੀ ਆ, ਕੋਈ ਨਾ ਕੋਈ ਦੱਸੂੰਗੀ ਤੈਨੂੰ।
ਪਤਾ ਨਹੀਂ ਹੁਣ ਕਿਹੜਾ ਨਵਾਂ ਸੱਪ ਕੱਢਣਾ ਵਾ ਇਹਨੇ। ਹੁਣ ਭਲਾ ਮੇਰੇ ਨਾਲ ਕਿਹੜੀ ਗੱਲ ਕਰਨੀ ਐ ਇਹਨੇ? ਕਿਹੜੀ ਰਹਿ ਗਈ ਗੱਲ ਕਰਨ ਵਾਲੀ ਹੁਣ? ਵੀ ਦੱਸ, ਤੂੰ ਆਪਣੀ ਅੱਡ ਬਾਰੀ ਆ ਤੇ ਤੂੰ ਜਿੱਦਾਂ ਮਰਜ਼ੀ ਆਪਣਾ ਕੰਮ ਕਰ ਨਾ ਕਰ, ਤੇ ਮੈਨੂੰ ਆਪਣਾ ਕਰਨ ਦੇ। ਮੈਂ ਤੇਰੀ ਕਾਹਦੇ ਵਾਸਤੇ ਗੱਲ ਸੁਣਾਂ? ਚੱਲ ਸੁਣ ਕੇ ਆਉਣੀ ਭਲਾ ਕੀ ਕਹਿੰਦੀ। ਕਰਨੀ ਹੇਠਾਂ ਹੀ ਕਰ ਲੈਂਦੇ।
ਚੱਲ ਆ ਜਾ ਹਾਂ ਗਾਂਹ, ਤੈਨੂੰ ਕਿਹੜਾ ਬਿੱਲ ਆਉਂਦਾ ਵਾ?
ਬਿੱਲ ਤੇ ਨਹੀਂ ਆਉਂਦਾ ਤੇ ਪਰ ਮੈਂ ਵੀ ਮੁੰਡੇ ਨੂੰ ਲੱਗੀ ਸੀ ਬਣਾ ਕੇ ਕੁਛ ਦੇਣ, ਆਖਣ ਡਿਆ ਭੁੱਖ ਲੱਗੀ ਆ ਤੇ ਮੈਂ ਖਾਣਾ ਵਾ ਕੁਛ।
ਦਲਜਿੰਦਰ, ਵੇਖ ਤੂੰ ਵੀ ਸਿਆਣੀ ਆ, ਤੈਨੂੰ ਆਪ ਨੂੰ ਸਮਝ ਆਉਣੀ ਚਾਹੀਦੀ ਆ ਵੀ ਮੁੰਡਾ ਤੇ ਬਾਹਰ ਵਾ, ਇੱਥੇ ਸਾਡੇ ਕੋਲ ਕਿੰਨੇ ਕੁ ਜਾਣੇ ਆ ਤੇ ਖਾਣੀ ਤੇ ਦੋ ਬੁਰਕੀਆਂ ਰੋਟੀ ਆ ਨਾ, ਤੇ ਜੇ ਇੱਕੋ ਚੁੱਲ੍ਹੇ ਤੇ ਰੋਟੀ ਬਣਾ ਲਈਏ, ਇੱਕੋ ਥਾਂ ਬਣਾ ਲਈਏ ਤਾਂ ਆਖਰਾ ਚੱਲੀ ਆ।
ਮੰਮੀ, ਉਹ ਨਹੀਂ ਗੱਲ ਹੈਗੀ, ਇੱਕੋ ਚੁੱਲ੍ਹੇ ਤੇ ਹੀ ਪੱਕਦੀ ਸੀ ਨਾ, ਉਦੋਂ ਤੁਹਾਡੀ ਕਿੜਕਿੜ ਨਹੀਂ ਸੀ ਮੁੱਕਦੀ ਹੈਗੀ, ਤੇ ਫਿਰ ਮੈਂ ਅੱਕ ਕੇ ਹੀ ਅੱਡ ਹੋਣ ਦਾ ਨਾਂ ਲਿਆ ਸੀ ਵੀ ਮੈਨੂੰ ਕਰ ਦੋ ਤੁਸੀਂ ਅਲੱਗ।
ਚੱਲ ਮੈਂ ਤਾਂ ਹੁਣ ਵੀ ਆਨੀ ਆ ਵੀ ਜੋ ਪਿੱਛੇ ਹੋ ਗਿਆ ਠੀਕ ਆ, ਉੱਥੇ ਰੋਟੀ ਇੱਕੋ ਥਾਂ ਬਣਾ ਅੰਦਰ ਤੇ ਇੱਕੋ ਥਾਂ ਹੀ ਖਾਈਏ, ਏਦਾਂ ਚੰਗੇ ਨਹੀਂ ਲੱਗੀਦਾ। ਕੋਈ ਰਿਸ਼ਤੇਦਾਰ ਆਊ, ਆਂਢ ਗੁਆਂਢ ਆਊ ਤੇ ਕੀ ਆਖੂਗਾ?
ਮੰਮੀ, ਇਕੱਠੇ ਰੋਟੀ ਪਕਾ ਲਈਏ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਮੈਂ ਤਾਂ ਨਹੀਂ ਇਕੱਠੀ ਰੋਟੀ ਪਕਾਉਣੀ ਹੈਗੀ। ਮੈਂ ਤੇ ਮਸਾਂ ਤੁਹਾਡੇ ਕੋਲ ਖਹਿੜਾ ਛਡਾਇਆ ਵਾ ਅੱਗੇ, ਤੇ ਤੁਸੀਂ ਫੇਰ ਇਕੱਠੇ ਪਕਾਉਣ ਦੀ ਗੱਲ ਕਰਨ ਡਏ ਹੋ। ਮੈਨੂੰ ਲੱਗਦਾ ਵਾ ਵੀ ਹੁਣ ਤੁਹਾਡੇ ਕੋਲ ਕੰਮ ਨਹੀਂ ਹੁੰਦਾ, ਤਾਂ ਕਰਕੇ ਡਏ ਹੀ ਹੋ।
ਵੇਖ ਦਲਜਿੰਦਰ, ਤੂੰ ਵੀ ਮੇਰੀ ਧੀ ਆ, ਨੌਵਾਂ ਧੀਆਂ ਬਣਾ ਕੇ ਲਿਆਈ ਦੀਆਂ ਵਾ, ਤੇ ਮੈਂ ਤਾਂ ਤੇਰੇ ਨਾਲ ਏਦਾਂ ਦਾ ਕੰਮ ਕਦੇ ਰੱਖਿਆ ਹੀ ਨਹੀਂ ਵੀ ਇਹ ਮੇਰੀ ਨੌਂ ਵਾ, ਪਰ ਤੂੰ ਵੀ ਮੈਨੂੰ ਮਜਬੂਰ ਕਰਦੀ ਰਹੀ। ਮੈਂ ਤਾਂ ਵੀ ਤੈਨੂੰ ਕਹਿਣ ਡਈ ਆ ਵੀ ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਵਾ ਉੱਤੇ ਮਿੱਟੀ ਪਾਈਏ, ਹੁਣ ਹੀ ਨਾ ਇੱਕੋ ਹੋ ਕੇ ਰਹੀਏ ਆਪਾਂ।
ਮੰਮੀ, ਨੌਵਾਂ ਨਹੀਂ ਕਦੇ ਧੀਆਂ ਬਣ ਸਕਦੀਆਂ ਤੇ ਨਾ ਸੱਸਾਂ ਬਣਾਉਂਦੀਆਂ ਹੀ ਆ। ਜੇ ਤੁਸੀਂ ਮੈਨੂੰ ਧੀ ਬਣਾਉਣਾ ਹੁੰਦਾ ਨਾ ਤੇ ਇੱਥੋਂ ਤੱਕ ਕੰਮ ਨਾ ਪਹੁੰਚਦਾ ਜਿੱਥੋਂ ਤੱਕ ਤੁਸੀਂ ਪਹੁੰਚਾਤਾ ਵਾ। ਮੈਂ ਵੀ ਨਹੀਂ ਚਾਹੁੰਦੀ ਅੱਡ ਹੋਣਾ, ਪਰ ਤੁਸੀਂ ਕਰਾ ਕੇ ਛੱਡਿਆ ਵਾ।
ਚੱਲ ਜੇ ਹੋ ਗਈਆਂ ਤੇ ਹੁਣ ਕਿਹੜੀਆਂ ਕੰਧਾਂ ਵੱਜ ਗਈਆਂ ਵਾ, ਹੁਣ ਵੀ ਤਾਂ ਇਕੱਠੇ ਹੋ ਹੀ ਸਕਦੇ ਆ, ਆਖਰ ਕਿੱਧਰ ਦੀ ਆ ਗਈ ਆ?
ਉਹ ਕੋਈ ਗੱਲ ਨਹੀਂ, ਕੰਧਾਂ ਵੀ ਵੱਜ ਜਾਣਗੀਆਂ, ਇਹ ਵੱਜ ਹੀ ਜਾਣੀਆਂ ਕੰਧਾਂ। ਜਦੋਂ ਅਲੱਗ-ਅਲੱਗ ਹੋ ਜਾਈਏ ਨਾ, ਕੰਧਾਂ ਵੱਜਣੋਂ ਫਰਕ ਨੀ ਗਾ ਰਹਿੰਦਾ ਹੈਗਾ।
ਚੱਲ ਫਿਰ ਜੇ ਤੇਰੀ ਮਰਜ਼ੀ ਆ ਵੀ ਮੈਂ ਵੱਖਰੀ ਪਕਾਉਣੀ ਆ ਤੇ ਠੀਕ ਆ। ਮੈਂ ਤੇ ਕਿਹਾ ਵੀ ਇੱਕ ਵਾਰ ਤੈਨੂੰ ਸਮਝਾ ਦਿੰਨੀ ਆ ਵੀ ਏਦਾਂ ਨਾ ਕਰ, ਨਹੀਂ ਚੰਗੇ ਲੱਗੀਦਾ, ਜਲੂਸ ਨਿਕਲਦਾ ਏਦਾਂ।
ਉਹ ਮੰਮੀ, ਮੈਨੂੰ ਇਹੋ ਜਿਹੀਆਂ ਗੱਲਾਂ ਨਾ ਸਮਝਾਓ ਤੇ ਨਾ ਮੈਂ ਸਮਝਣੀਆਂ ਹੀ ਆ, ਠੀਕ ਆ ਨਾ? ਆਹ ਜੋੜੇ ਤੁਹਾਡੇ ਗਾੜੀ ਹੱਥ, ਆਪਣਾ ਕੰਮ ਕਰੋ ਜਾ ਕੇ ਤੇ ਮੈਨੂੰ ਵੀ ਕਰਨ ਦਿਓ।
ਇਹ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਗੀ। ਚੱਲ ਮੇਰਾ ਫਰਜ਼ ਹੀ ਇੱਕ ਵਾਰ ਪੁੱਛਣਾ, ਤੈਨੂੰ ਪੁੱਛ ਲਿਆ ਵਾ, ਜੇ ਨਹੀਂ ਮੰਨਦੀ ਤੇ ਨਾ ਸਹੀ। ਕੰਮ ਕਿੰਨਾ ਕੁ ਜਿਹੜਾ ਮੇਰੇ ਕੋਲ ਹੁੰਦਾ ਨਹੀਂਗਾ, ਚਾਰ ਟਿੱਕੀਆਂ ਹੀ ਆ ਨਾ, ਉਹ ਵੀ ਨਹੀਂ ਮੈਂ ਲਾ ਸਕਦੀ। ਮੈਂ ਤੇ ਉਦਾਂ ਕਿਹਾ ਸੀ ਵੀ ਚੰਗੇ ਨਹੀਂ ਲੱਗੀਦਾ, ਮੁੰਡਾ ਵੀ ਪਰਦੇਸਾਂ 'ਚ ਬੈਠਾ ਵਾ, ਕੀ ਸੋਚੂਗਾ ਵੀ ਦੋਹੀਂ ਥਾਈਂ ਰੋਟੀ ਬਣਾਉਣ ਡਈ ਆਂ। ਹੁਣ ਤੇ ਤੂੰ ਮੇਰੇ ਆਖੇ ਨਹੀਂ ਨਾ ਸਮਝੀ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਨਾ ਤੂੰ ਰੋ ਕੇ ਮੇਰੇ ਕੋਲ ਆਵੇਂਗੀ ਤੇ ਫੇਰ ਤੇਰੀ ਬਾਂਹ ਨਾ ਅਸੀਂ ਵੀ ਨਹੀਂ ਫੜਨੀ। ਸਮਝਾਉਣਾ ਸੀ ਤੈਨੂੰ, ਸਮਝਾਤਾ ਵਾ, ਗਾੜੀ ਤੇਰੀ ਮਰਜ਼ੀ।